ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਆਪ ਜੀ ਦੇ ਸਾਹਮਣੇ ਗਰਮ ਪਾਣੀ ਵਿੱਚ ਚਾਵਲ ਪਕਾਏ ਜਾਣਗੇ। ਆਹ ਦੇਖੋ, ਇਹ ਗਰਮ ਪਾਣੀ ਹੈ ਜੀ, ਠੀਕ ਹੈ। ਇਹ ਨੇ ਚਾਵਲ, ਇਹਨਾਂ ਵਿੱਚ ਚਾਵਲ ਪਾਏ ਗਏ ਨੇ ਤੇ ਬਿਨਾਂ ਅੱਗ ਤੋਂ ਗਰਮ ਪਾਣੀ ਵਿੱਚ ਚਾਵਲ ਪਕਾਏ ਜਾਣਗੇ। ਆਹ ਦੇਖੋ ਜੀ, ਆਹ ਦੇਖੋ ਸੇਵਾਦਾਰ ਆਹ ਮਟਕੀਆਂ ਨੂੰ ਪਾਣੀ ਵਿੱਚ ਰੱਖ ਰਿਹਾ। ਠੀਕ ਹੈ, ਹੁਣ ਇਹਦੇ ਉੱਪਰ ਬੋਰੀ ਪਾਈ ਜਾਊਗੀ। ਠੀਕ ਹੈ, ਚੌਲਾਂ ਦੇ ਵਿੱਚ ਵੀ ਪਾਣੀ ਪਾਇਆ ਗਿਆ ਹੈ ਤੇ 40-45 ਮਿੰਟਾਂ ਵਿੱਚ ਚਾਵਲ ਤਿਆਰ ਹੋ ਜਾਣਗੇ। ਫਿਰ ਲੰਗਰ ਹਾਲ ਦੇ ਵਿੱਚ ਸੰਗਤ ਨੂੰ ਵਰਤਾਏ ਜਾਣਗੇ। ਇਹ ਚਾਵਲ ਵਾਹਿਗੁਰੂ ਜੀ ਫਿੱਕੇ ਹੁੰਦੇ ਹਨ, ਫਿੱਕੇ ਚਾਵਲ ਹਨ ਤੇ ਇਹਨਾਂ ਚਾਵਲਾਂ ਨੂੰ ਕੜ੍ਹੀ ਨਾਲ ਜਾਂ ਸਬਜ਼ੀ ਨਾਲ ਵਰਤਾਏ ਜਾਣਗੇ। ਆਹ ਦੇਖੋ ਜੀ। ਇਹ ਉਬਲਦਾ ਹੋਇਆ ਪਾਣੀ ਵੇਖੋ ਜੀ, ਫੁੱਲ ਗਰਮ ਪਾਣੀ ਹੈ ਜੀ। ਠੀਕ ਹੈ ਜੀ, ਵੇਖੋ ਜੀ, ਆਹ ਦੇਖੋ ਜੀ, ਤੀਜੀ ਮਟਕੀ ਲਾ ਰਿਹਾ ਸੇਵਾਦਾਰ ਤੇ ਆਪਣਾ 40-45 ਮਿੰਟਾਂ ਵਿੱਚ ਇਹ ਚਾਵਲ ਚੰਗੀ ਤਰ੍ਹਾਂ ਪੱਕ ਜਾਣਗੇ। ਫਿਰ ਲੰਗਰ ਹਾਲ ਦੇ ਵਿੱਚ ਆਈ ਹੋਈ ਸੰਗਤਾਂ ਨੂੰ ਵਰਤਾਏ ਜਾਣਗੇ, ਕੜ੍ਹੀ ਨਾਲ ਜਾਂ ਫਿਰ ਦਾਲ ਨਾਲ ਜਾਂ ਫਿਰ ਸਬਜ਼ੀ ਨਾਲ। ਦੇਖੋ ਜੀ, ਆਪ ਜੀ ਸਾਹਮਣੇ। ਤੇ ਵਾਹਿਗੁਰੂ ਜੀ, ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ।
ਬਸ ਪੋਤੋ ਲਗਾਏ ڪري 15 ਮਿੰਟ ਖਾਂ ਪੋਇ هي ڏس ਚਾਵਰ ਧੋਤਈਂ, هن ۾ ਵਿਧਈਂ, هي ڏس ਪੋਇ ਪਾਣੀ ਵਿਝੰਦੋ هن ۾ ਮਾਪੇ ڪري. هي ڏس.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।